ਪਾਉਂਦਾ ਵਾ ਤੇ ਕਿਹਦੇ ਕਹਿਣ ਤੇ ਪਾਇਆ ਜਾਂਦਾ ਵਾ?
ਸਰਪੰਚ ਦੇ।
ਠੀਕ ਹੈ। ਉਹਦੇ ਵਿੱਚ ਜਿਹੜੀ ਪਿੰਡ ਦੀ ਮੁੱਢਲੀ ਇਕਾਈ ਹੈਗੀ ਆ, ਉਹ ਹੈਗੀ ਆ ਆਪਣੀ ਕੀ ਹੈਗੀ ਆ ਗ੍ਰਾਮ ਸਭਾ। ਗ੍ਰਾਮ ਸਭਾ ਜਿੰਨੇ ਵੀ ਲੋਕਾਂ ਦਾ ਵੋਟਰ ਲਿਸਟ ਦੇ ਵਿੱਚ ਨਾਂ ਹੈਗਾ ਵਾ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ। ਤੇ ਗ੍ਰਾਮ ਸਭਾ ਦਾ ਮੇਨ ਕੰਮ ਕੀ ਹੁੰਦਾ ਵਾ? ਪਿੰਡ ਦੇ ਵਿੱਚ ਪੰਚਾਇਤ ਨੂੰ ਚੁਣਨਾ। ਸਮਝੇ ਨਾ ਗੱਲ? ਵੋਟਾਂ ਪਾ ਕੇ ਪਿੰਡ ਦੇ ਵਿੱਚ ਲੋਕਾਂ ਨੂੰ ਪੰਚਾਇਤ ਨੂੰ ਚੁਣਨਾ ਵੀ ਉਹ ਦੇਖਣ ਸਾਡੇ ਵਾਸਤੇ ਕੀ ਹੈਗਾ ਵਾ, ਵੀ ਕਿਹੜੇ ਕਿਹੜੇ ਵਿਕਾਸ ਦੇ ਕੰਮ ਕਰਾਉਣੇ ਨੇ, ਕਿਹੜੀਆਂ ਕਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ ਨੇ, ਉਹਨਾਂ ਨੂੰ ਇੰਪਲੀਮੈਂਟ ਆਪਣੇ ਕੀ ਹੈਗਾ ਵਾ ਲਾਗੂ ਕਰਵਾਉਣਾ ਜਿਹੜਾ ਹੈਗਾ ਵਾ, ਉਹ ਕਿਹਦਾ ਕੰਮ ਆ? ਪੰਚਾਇਤ ਦਾ। ਤੇ ਪੰਚਾਇਤ ਜਿਹੜੀ ਹੁੰਦੀ ਆ, ਜਿਹੜੀ ਆ ਗ੍ਰਾਮ ਸਭਾ ਦੇ ਪ੍ਰਤੀ ਕੀ ਹੈਗੀ ਆ, ਜਵਾਬਦੇਹ ਹੁੰਦੀ ਆ। ਅਗਰ ਕਈ ਕੋਈ ਵੀ ਪਿੰਡ ਦੇ ਵਿੱਚ ਪੰਚਾਇਤ ਹੈਗੀ ਆ, ਅਗਰ ਕੀ ਹੈਗੀ ਆ, ਜਿਹੜੀ ਪਿੰਡ ਦੇ ਵਿੱਚ ਪੰਚਾਇਤ ਹੁੰਦੀ ਆ, ਉਹਨੇ ਕੋਈ ਵੀ ਕੰਮ ਕਰਾਉਣਾ ਵਾ, ਉਹ ਗ੍ਰਾਮ ਸਭਾ ਤੋਂ ਪਾਸ ਕਰਾਉਣਾ ਜ਼ਰੂਰੀ ਆ। ਕਿਉਂ ਭਲਾ? ਉਹ ਇਸ ਕਰਕੇ ਜ਼ਰੂਰੀ ਆ, ਕੱਲ੍ਹ ਨੂੰ ਕੋਈ ਵੀ ਕੀ ਆ, ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਬੜੇ ਸਾਡੇ ਕੀ ਹੈਗੇ ਝਗੜੇ ਵਗੈਰਾ ਚੱਲਦੇ ਨੇ, ਬੜਾ ਕੁਝ ਹੁੰਦਾ ਵਾ, ਠੀਕ ਹੈ, ਸ਼ਿਕਾਇਤਾਂ ਵਗੈਰਾ ਹੋ ਜਾਂਦੀਆਂ ਜਦੋਂ ਕੀ ਹੈਗਾ ਵਾ। ਉਸ ਤੋਂ ਉਸ ਤੋਂ ਬਾਅਦ ਕੀ ਹੁੰਦਾ ਵਾ, ਜਦੋਂ ਸ਼ਿਕਾਇਤਾਂ ਹੁੰਦੀਆਂ, ਇਨਕੁਆਇਰੀਆਂ ਵਗੈਰਾ ਹੁੰਦੀਆਂ ਵਾ, ਅਗਰ ਪੰਚਾਇਤ ਨੇ ਕੀ ਹੈਗਾ ਵਾ ਪਿੰਡ ਦੇ ਵਿੱਚ ਕੀ ਹੈਗਾ ਵਾ ਗ੍ਰਾਮ ਸਭਾ ਤੋਂ ਮਤਾ ਪਾਸ ਕਰਵਾਇਆ ਹੋਏਗਾ, ਤੇ ਉਹ ਜਿਹੜੀ ਪੰਚਾਇਤ ਹੋਏਗੀ ਹੰਡਰਡ ਪਰਸੈਂਟ ਸੇਫ ਆ।
ਸੇਫ ਆ।
ਠੀਕ ਹੈ, ਹੰਡਰਡ ਪਰਸੈਂਟ ਸੇਫ ਹੈਗੀ ਆ। ਸਰਪੰਚ ਤੇ ਕੋਈ ਵੀ ਉਂਗਲੀ ਉਠਾ ਨਹੀਂ ਸਕਦਾ। ਗ੍ਰਾਮ ਸਭਾ ਦਾ ਕੀਤਾ ਹੋਇਆ ਮਤਾ ਪਾਸ ਜਿਹੜਾ ਕੀ ਹੈਗਾ ਵਾ ਸੁਪਰੀਮ ਕੋਰਟ ਵੀ ਰੱਦ। ਸਮਝੇ ਨਾ ਹੁਣ ਗੱਲ? ਹੁਣ ਸਾਡੇ ਕੀ ਹੈਗਾ ਪੰਜਾਬ ਦੇ ਵਿੱਚ ਤੁਸੀਂ ਕਦੀ ਵੇਖਿਆ ਵਾ ਵੀ ਆਪਾਂ ਗ੍ਰਾਮ ਸਭਾ ਹੁੰਦੀ ਆ? ਨਹੀਂ ਨਾ ਹੁੰਦੀ, ਕਿਤੇ ਵੀ ਨਹੀਂ ਹੁੰਦੀ। ਇਸੇ ਕਰਕੇ ਸਾਡੇ ਪਿੰਡਾਂ ਦੇ ਵਿੱਚ ਕੀ ਹੈਗਾ ਵਾ, ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਹੈਗਾ ਵਾ, ਆਪਣੇ ਕੀ ਹੈਗਾ ਵਾ, ਇੱਕ ਤੇ ਕੀ ਆ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਹੋ ਪਾ ਰਿਹਾ, ਦੂਜਾ ਕੀ ਹੈਗਾ ਵਾ ਸਰਪੰਚਾਂ ਦੀ ਇਨਕੁਆਇਰੀਆਂ ਵਗੈਰਾ ਹੁੰਦੀਆਂ ਜਦੋਂ ਪੰਚਾਇਤਾਂ ਦੇ ਵਿੱਚੋਂ ਕੋਈ ਸ਼ਿਕਾਇਤ ਕਰ ਦਿੰਦਾ, ਠੀਕ ਹੈ ਨਾ। ਇਸ ਕਰਕੇ ਕੀ ਹੈਗਾ ਵਾ, ਗੌਰਮੈਂਟ ਦਾ ਕਾਨੂੰਨ ਕੀ ਹੈਗਾ ਵਾ, ਉਹਦੇ ਵਿੱਚ ਕੋਈ ਵੀ ਜਿਹੜਾ ਸਰਪੰਚ ਪੰਚਿਆ ਬਣਦਾ ਵਾ, ਜਦੋਂ ਪੰਚਾਇਤ ਬਣਦੀ ਆ, ਉਹਨੇ ਸਾਲ ਦੇ ਵਿੱਚ ਘੱਟੋ ਘੱਟ ਦੋ ਜਿਹੜੇ ਕੀ ਹੈਗੇ ਆ ਆਮ ਇਜਲਾਸ ਕਰਾਉਣੇ ਜ਼ਰੂਰੀ ਆ। ਆਮ ਇਜਲਾਸ ਕੀ ਹੁੰਦੇ ਨੇ? ਗ੍ਰਾਮ ਸਭਾ ਕਰਾਉਣੀਆਂ ਜ਼ਰੂਰੀ ਨੇ। ਜਦੋਂ ਕਦੋਂ ਇੱਕ ਕੀ ਹੁੰਦੀ ਨੀ, ਇੱਕ ਹੁੰਦੀ ਆ ਜਦੋਂ ਆਪਾਂ ਸਾਡਾ ਦਸੰਬਰ ਦਾ ਮਹੀਨਾ ਜਦੋਂ ਹੁਣ ਆਉਂਦਾ, ਦਸੰਬਰ ਦਾ ਮਹੀਨਾ ਹੁਣ ਆਇਆ ਨਾ ਜਦੋਂ, ਹੁਣ ਕੋਈ ਲੇਟ ਉਹ ਆਪਣੇ ਲੇਟ ਸਹੁੰ ਚੁੱਕੀ ਗਈ ਆ ਤੇ ਉਸ ਤੋਂ ਬਾਅਦ ਸਾਡੀ ਟ੍ਰੇਨਿੰਗ ਵੀ ਨਹੀਂ ਹੋਈ। ਤੇ ਇਸ ਕਰਕੇ ਹੈਗਾ ਵਾ ਹਰ ਪਿੰਡ ਦੇ ਵਿੱਚ ਕੀ ਹੈਗਾ ਵਾ ਗੌਰਮੈਂਟ ਵੱਲੋਂ ਆ ਗਈ ਆ ਆਪਣੀ ਚਿੱਠੀ ਆਈ, ਸਾਡੇ ਕੀ ਹੈਗਾ ਵਾ ਹਰ ਪੰਚਾਇਤ ਨੇ ਕੀ ਹੈਗੀ ਆ ਪਹਿਲੋਂ ਦਸੰਬਰ ਦੇ ਮਹੀਨੇ ਦੇ ਵਿੱਚ ਕੀ ਕਰਨੀ ਆ, ਗ੍ਰਾਮ ਸਭਾ ਬੁਲਾਉਣੀ ਆ। ਠੀਕ ਹੈ। ਗ੍ਰਾਮ ਸਭਾ ਬੁਲਾਉਣ ਦਾ ਢੰਗ ਕੀ ਹੁੰਦਾ ਵਾ, ਬੁਲਾਉਣੀ ਕਿੰਨੀ ਹੁੰਦੀ ਆ, ਕਹਿਣਾ ਕਿਹਨੂੰ ਹੁੰਦਾ ਵਾ, ਜ਼ਿੰਮੇਵਾਰੀ ਕਿਹਦੀ ਆ?
ਪੰਚ ਦੇ।
ਸਰਪੰਚ ਦੀ। ਇੱਕ ਗੱਲ ਹੋਰ ਯਾਦ ਰੱਖਿਓ, ਜਦੋਂ ਤੁਸੀਂ ਆਪਾਂ ਹੁਣ ਕੋਈ ਵੀ ਗੱਲ ਕਰਨੀ ਆ, ਉਹਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਕੀ ਹੁੰਦਾ ਵਾ, ਮੇਨ ਜਿਸ ਤਰ੍ਹਾਂ ਚੁਣੀ ਗਈ ਆ, ਆਪਾਂ ਪੰਚਾਇਤ ਵਰਡ ਯੂਜ਼ ਕਰਨਾ ਵਾ ਜ਼ਿਆਦਾ, ਠੀਕ ਹੈ, ਵੀ ਪੰਚਾਇਤ ਸਾਰੀ ਚੁਣੀ ਗਈ, ਤੁਸੀਂ ਸਾਰੇ ਇਕੁਅਲ ਹੁੰਦੇ। ਜਿਵੇਂ ਕੀ ਹੁੰਦਾ ਵਾ, ਇੱਕ ਮੁੱਖ ਮੰਤਰੀ ਹੁੰਦਾ, ਨਾਲ ਇੱਕ ਕੈਬਨਿਟ ਮਿਨਿਸਟਰ ਹੁੰਦੇ ਨੇ, ਹਨਾ। ਉਸ ਤਰ੍ਹਾਂ ਹੀ ਤੁਸੀਂ ਕੀ ਹੈਗੇ ਜਿੰਨੇ ਵੀ ਮੈਂਬਰ ਹੈਗੇ ਹੋ, ਉਹਦੀ ਜਿੰਨਾ ਚਿਰ ਸਰਪੰਚ ਇਕੱਲਾ ਕੁਛ ਨਹੀਂ ਕਰ ਸਕਦਾ, ਠੀਕ ਹੈ ਨਾ? ਜਿੰਨਾ ਚਿਰ ਉਹਦਾ ਮਤਾ ਪਾਸ ਨਾ ਹੋਏਗਾ, ਤੇ ਮਤਾ ਕੌਣ ਪਾਸ ਕਰਦੇ ਨੇ? ਆਪਣੇ ਉਹਦੇ ਮੈਂਬਰ, ਠੀਕ ਹੈ ਨਾ? ਇਸ ਕਰਕੇ ਕੀ ਹੈਗਾ ਵਾ, ਉਹ ਪੂਰੀ ਪੰਚਾਇਤ ਜਿਹੜੀ ਆ ਉਹ ਇਕੱਠੇ ਰਲ ਕੇ ਕੰਮ ਕਰਦੀ ਹੈਗੀ ਆ। ਸਭ ਤੋਂ ਪਹਿਲਾਂ ਕੀ ਹੁੰਦਾ ਵਾ, ਆਪਣੇ ਪੰਚਾਇਤ ਨੇ ਕੀ ਕਰਨਾ ਹੁੰਦਾ ਵਾ, ਆਪਣੇ ਸਰਪੰਚ ਨੇ ਕੀ ਹੈਗਾ ਵਾ, ਆਪਣੇ ਆਮ ਇਜਲਾਸ ਦਾ ਮਤਾ ਪਾਉਣਾ ਹੁੰਦਾ ਵੀ ਆਪਾਂ ਫਲਾਣੇ ਦਿਨ ਫਲਾਣੇ ਦਿਨ ਕੀ ਹੈਗਾ ਵਾ, ਇੰਨੀ ਤਰੀਕ ਨੂੰ, ਉਹਦੇ ਸਭ ਤੋਂ ਪਹਿਲਾਂ ਤਰੀਕ ਪਏਗੀ, ਠੀਕ ਹੈ? ਉਸ ਤੋਂ ਬਾਅਦ ਕੀ ਹੈਗਾ, ਸਮਾਂ ਕਿੰਨੇ ਵਜੇ, ਤੇ ਉਸ ਤੋਂ ਬਾਅਦ ਕੀ ਹੋਏਗਾ, ਜਗ੍ਹਾ ਜਗ੍ਹਾ ਡਿਸਾਈਡ ਹੋਣੀ ਆ। ਜਗ੍ਹਾ ਉਹ ਡਿਸਾਈਡ ਹੋਣੀ ਆ ਜਿੱਥੇ ਕੀ ਹੈਗਾ ਵਾ ਵੀ ਆਪਣੇ ਸਾਰੇ ਲੋਕ ਆ ਸਕਣ, ਸਾਂਝੀ ਜਗ੍ਹਾ ਹੋਏਗੀ, ਤੇ ਨਾਲ ਥੱਲੇ ਲਿਖਿਆ ਜਾਏਗਾ ਏਜੰਡਾ ਵੀ ਪੰਚਾਇਤ ਜਿਹੜੀ ਹੈਗੀ ਆ, ਆਪਾਂ ਆਮ ਇਜਲਾਸ ਦਾ ਮਤਾ ਸੱਦਣਾ ਵਾ। ਮਤਾ ਕਦੋਂ ਸੱਦਣਾ, ਉਹ ਕਦੋਂ ਪੈਣਾ ਵਾ? ਉਹਦੇ ਵਿੱਚ ਪੰਦਰਾਂ ਦਿਨ ਪਹਿਲੋਂ। ਜਿੱਦਣ ਮੰਨ ਲਓ ਆਪਾਂ ਡੇਟ ਪਾਈ ਆ ਤੇ ਉਹ ਕੀ ਹੈਗਾ ਵਾ, ਸੋਲ੍ਹਵੇਂ ਦਿਨ ਜਿਹੜਾ ਹੋਏਗਾ ਉਹ ਆਮ ਇਜਲਾਸ ਹੋਏਗਾ, ਤੇ ਜਿਹੜੇ ਪੰਦਰਾਂ ਦਿਨ ਹੋਣਗੇ ਉਹ ਪੰਦਰਾਂ ਦਿਨ ਇਸ ਕਰਕੇ ਰੱਖੇ ਜਾਂਦੇ ਨੇ ਵੱਧ ਤੋਂ ਵੱਧ ਲੋਕਾਂ ਨੂੰ ਇਕੱਠਿਆਂ ਕਰਨ ਵਾਸਤੇ। ਉਹਦੇ ਵਿੱਚ ਜਿਹੜੀ ਹੈਗਾ ਵਾ ਪੰਚਾਇਤ ਕੀ ਕਰ ਸਕਦੀ ਆ, ਪੰਚਾਇਤ ਕੀ ਆ, ਆਪਣੇ ਕੀ ਹੈਗਾ ਗੁਰਦੁਆਰਾ ਸਾਹਿਬ ਤੋਂ, ਮੰਦਰ ਮੰਦਰੋਂ ਜਾਂ ਕੋਈ ਹੋਰ ਧਾਰਮਿਕ ਜਗ੍ਹਾ ਉਹ ਤੋਂ ਆਪਾਂ ਅਨਾਉਂਸਮੈਂਟ ਕਰਵਾ ਸਕਦੀ ਪੰਚਾਇਤ, ਠੀਕ ਹੈ? ਉਸ ਤੋਂ ਇਲਾਵਾ ਪਿੰਡ ਦੇ ਵਿੱਚ ਜੇ ਕੋਈ ਸਕੂਲ ਹੈਗਾ ਤੇ ਉਹਨਾਂ ਦੀ ਰੈਲੀ ਕਢਵਾ ਕੇ ਤੇ ਲੋਕਾਂ ਨੂੰ ਜਾਗਰੂਕ ਕਰਵਾ ਸਕਦੀ ਹੈ। ਪਿੰਡ ਦੇ ਵਿੱਚ ਸਰਕਾਰ ਵੱਲੋਂ ਕੀ ਹੈਗਾ, ਫਰੰਟ ਫਰੰਟ ਲਾਈਨ ਵਰਕਰ ਲੱਗੇ ਹੁੰਦੇ ਨੇ, ਜਿਵੇਂ ਕਿ ਹੈਗਾ ਪਿੰਡ ਦੇ ਵਿੱਚ ਆਂਗਣਵਾੜੀ ਵਾਲੀ ਮੈਡਮ ਲੱਗੀ ਹੁੰਦੀ, ਆਸ਼ਾ ਮੈਡਮ ਲੱਗੀ ਹੁੰਦੀ ਆ। ਉਹਨਾਂ ਦੀ ਕੀ ਹੈਗੀ ਆ, ਡੋਰ ਟੂ ਡੋਰ ਅਪਰੋਚ ਹੁੰਦੀ ਆ। ਉਹ ਵੀ ਕੀ ਹੈਗਾ ਵਾ, ਉਹਨਾਂ ਨੂੰ ਵੀ ਕਹਿ ਸਕਦੀ ਆ ਵੀ ਤੁਸੀਂ ਕੀ ਹੈਗਾ ਲੋਕਾਂ ਨੂੰ ਵੱਧ ਤੋਂ ਵੱਧ ਕੀ ਹੈਗਾ ਅਵੇਅਰ ਕਰਨਾ ਵਾ ਵੀ ਪਿੰਡ ਦੇ ਵਿੱਚ ਕੀ ਹੈਗਾ ਵਾ, ਗ੍ਰਾਮ ਸਭਾ ਦੇ ਵਿੱਚ ਆਉਣਾ ਵਾ, ਠੀਕ ਹੈ? ਸਭ ਤੋਂ ਪਹਿਲੀ ਗੱਲ ਕੀ ਹੈਗੀ ਆ ਵੀ ਸਭ ਤੋਂ ਜ਼ਿਆਦਾ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਦੱਸਣਾ ਵਾ ਏਜੰਡਾ ਕੀ ਹੈਗਾ ਵੀ ਆਪਾਂ ਆਉਣਾ ਕਾਹਦੇ ਵਾਸਤੇ ਆ, ਮੀਟਿੰਗ ਕਾਹਦੇ ਵਾਸਤੇ। ਹੁਣ ਤੁਸੀਂ ਇੱਥੇ ਆਏ ਹੋ ਨਾ ਸਾਰੇ, ਠੀਕ ਹੈ, ਆਏ ਹੋ। ਹੁਣ ਮੈਨੂੰ ਨਹੀਂ ਪਤਾ ਵੀ ਤੁਹਾਡੇ ਸੈਕਟਰੀ ਨੇ ਤੁਹਾਨੂੰ ਕੀ ਕਹਿ ਕੇ ਭੇਜਿਆ।